ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੀ ਅਸੀਂ ਪੰਕਤੀਆਂ ਦੇ ਅੰਦਰ ਇੱਕ ਪੰਕਤੀ ਚੱਲ ਰਹੀ ਹੈ ਉਹਨੂੰ ਅਸੀਂ ਰੋਕ ਕੇ ਉਹਦੇ ਵਿੱਚ ਅਸੀਂ ਵਾਹਿਗੁਰੂ ਵਾਹਿਗੁਰੂ ਜਿਹੜਾ ਸਿਮਰਨ ਹੈਗਾ ਉਹ ਜਾਪ ਕਰਦੇ ਹਾਂ ਉਹ ਕਰਨਾ ਗਲਤ ਹੈ ਤੇ ਇਹ ਜਿਹੜਾ ਵਾਜਬ ਤੌਰ ਦੇ ਉੱਤੇ ਜੇ ਅਸੀਂ ਸਿਧਾਂਤਕ ਤੌਰ ਦੇ ਉੱਤੇ ਕੀਰਤਨ ਦੇ ਲੈਵਲ ਤੇ ਦੇਖੀ ਤਾਂ ਉਹ ਪ੍ਰਾਤਨ ਕੀਰਤਨ ਤੋਂ ਲੈ ਕੇ ਹੁਣ ਤੱਕ ਜਿਹੜੇ ਸਤਿਗੁਰੂ ਜੀ ਦੀ ਪਾਵਨ ਸ਼ੈਲੀ ਨੂੰ ਸੰਭ ਰਿਹਾ ਹੈ ਉਹਨਾਂ ਲੋਕਾਂ ਨੂੰ ਅਸੀਂ ਪੁੱਛ ਕੇ ਦੇਖ ਲੀਏ ਅਸੀਂ ਉਹਨਾਂ ਨਾਲ ਬੈਠ ਕਰ ਲੀਏ ਤਾਂ ਇਹ ਚੀਜ਼ ਜਿਹੜੀ ਸਾਹਮਣੇ ਆਊਗੀ ਕਿ ਇਹ ਸਿਧਾਂਤਕ ਤੌਰ ਤੇ ਗੁਰਬਾਣੀ ਦੀ ਬੇਅਦਬੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਆਈਮਨਪ੍ਰੀਤ ਸਿੰਘ ਕਾਨਪੁਰੀ ਜੀ ਦੀ ਆਡੀਓ ਜਿਹੜੀ ਹੈਗੀ ਉਹ ਮੇਰੇ ਸਾਹਮਣੇ ਆਈ ਅੱਜ ਉਹਨਾਂ ਨੇ ਜਿਹੜਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਫੈਸਲਾ ਲਿਆ ਹੈ ਉਹਦੇ ਤੇ ਆਪਣੇ ਵਿਚਾਰ ਪ੍ਰਗਟ ਕੀਤੇ ਆ ਪਹਿਲੀ ਗੱਲ ਤਾਂ ਭਾਈ ਸਾਹਿਬ ਥੋੜਾ ਜਿਹਾ ਟਰੈਕ ਰੋਂਗ ਟਰੈਕ ਰਨ ਕਰ ਗਏ ਆ तकरीबन ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹ ਸ਼ਾਇਦ ਅਸੀਂ ਗਲਤ ਤਰੀਕੇ ਨਾਲ ਜਾਂ ਤਾਂ ਸਮਝ ਰਹੇ ਆ ਜਾਂ ਉਹਨੂੰ ਅਸੀਂ ਸਹੀ ਪੇਸ਼ ਨਹੀਂ ਕਰਨਾ ਚਾਹੁੰਦੇ ਗੀਤਨ ਦੇ ਵਿੱਚ ਵਾਹਿਗੁਰੂ ਨਹੀਂ ਕਹਿਣਾ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੀ ਅਸੀਂ ਪੰਕਤੀਆਂ ਦੇ ਅੰਦਰ ਇੱਕ ਪੰਕਤੀ ਚੱਲ ਰਹੀ ਹੈ ਉਹਨੂੰ ਅਸੀਂ ਰੋਕ ਕੇ ਉਹਦੇ ਵਿੱਚ ਅਸੀਂ ਵਾਹਿਗੁਰੂ ਵਾਹਿਗੁਰੂ ਜਿਹੜਾ ਸਿਮਰਨ ਹੈਗਾ ਉਹ ਜਾਪ ਕਰਦੇ ਹਾਂ ਉਹ ਕਰਨਾ ਗਲਤ ਹੈ ਤੇ ਇਹ ਜਿਹੜਾ ਵਾਜਬ ਤੌਰ ਦੇ ਉੱਤੇ ਜੇ ਅਸੀਂ ਸਿਧਾਂਤਕ ਤੌਰ ਦੇ ਉੱਤੇ ਗੀਤਨ ਦੇ ਲੈਵਲ ਤੇ ਦੇਖੀ ਤਾਂ ਉਹ ਪ੍ਰਾਰਥਨ ਕੀਰਤਨ ਤੋਂ ਲੈ ਕੇ ਹੁਣ ਤੱਕ ਜਿਹੜੇ ਸਤਿਗੁਰੂ ਜੀ ਦੀ ਪਾਵਨ ਸ਼ੈਲੀ ਨੂੰ ਸਾਂਭ ਰਹੇ ਆ ਉਹਨਾਂ ਲੋਕਾਂ ਨੂੰ ਅਸੀਂ ਪੁੱਛ ਕੇ ਦੇਖ ਲੀਏ ਅਸੀਂ ਉਹਨਾਂ ਨਾਲ ਬੈਠ ਕਰ ਲੀਏ ਤਾਂ ਇਹ ਚੀਜ਼ ਜਿਹੜੀ ਸਾਹਮਣੇ ਆਊਗੀ ਕਿ ਇਹ ਸਿਧਾਂਤਕ ਤੌਰ ਤੇ ਗੁਰਬਾਣੀ ਦੀ ਬੇਅਦਬੀ ਹੈ ਕਿਉਂਕਿ ਸਤਿਗੁਰੂ ਜੀ ਹੁਣ ਮੰਨ ਲਓ ਅਸੀਂ ਕੱਲ ਨੂੰ ਦੱਖਣੀ ਓੰਕਾਰ ਦਾ ਕੀਰਤਨ ਕਰਨਾ ਹੈ ਤੇ ਉਹ ਸਾਹਮਣੇ ਲਿਖਿਆ ਹੁੰਦਾ ਓੰਕਾਰ ਬ੍ਰਹਮਾ ਉਤਪਤ ਹਨਾ ਤੇ ਓੰਕਾਰ ਕੀ ਆ ਜਨ ਚਿਤ ਓੰਕਾਰ ਸੈਲ ਜੁਗ ਪਏ ਓੰਕਾਰ ਬੇਦ ਨਿਰਬਏ ਓੰਕਾਰ ਸ਼ਬਦ ਉਧਰੇ ਓੰਕਾਰ ਗੁਰਮੁਖ ਤਰੇ ਹਨ ਉਹਦੇ ਵਿੱਚ ਸਤਿਗੁਰੂ ਓੰਕਾਰ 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 ਵਾਰ-ਵਾਰ ਸਤਿਗੁਰੂ ਜੀ ਉੱਥੇ ਕਹਿ ਰਹੇ ਹੁਣ ਜੇ ਅਸੀਂ ਉਹਨੂੰ ਰੋਕ ਕੇ ਉਸ ਪੰਕਤੀ ਨੂੰ ਓੰਕਾਰ ਬ੍ਰਹਮਾ ਉਤਪਤ ਤੇ ਉੱਥੇ ਅਸੀਂ ਸੰਪਟ ਲਾ ਦੀਏ ਕੋ ਓੰਕਾਰ ਕੋ ਓੰਕਾਰ ਤਾਂ ਉਹ ਤਾਂ ਫਿਰ ਸਤਿਗੁਰੂ ਲੇਖ ਹੀ ਗਏ ਨੇ ਸਾਨੂੰ ਸਾਡਾ ਸੰਪਟ ਲਾਉਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਉੱਥੇ ਹੁਣ ਕਈਆਂ ਥਾਵਾਂ ਤੇ ਆਉਂਦਾ ਹੈ ਕਿ ਬਿਨਵੰਤ ਨਾਨਕ ਅ ਬਿਨ ਨਾਮ ਹਰ ਕੇ ਹਨਾ ਤਾਂ ਬਿਨਵੰਤ ਨਾਨਕ ਬਿਨ ਨਾਮ ਹਰ ਕੇ ਜਿਹੜੇ ਨਾਮ ਲਫ਼ਜ਼ ਆ ਗਿਆ ਤੇ ਉੱਥੇ ਅਸੀਂ ਵਾਹਿਗੁਰੂ ਤੇ ਜਿਹੜਾ ਅਗਲੇ ਪਾਸੇ ਗੁਰੂ ਸਾਹਿਬ ਕਹਿਣਾ ਚਾਹੁੰਦੇ ਆ ਉੱਥੇ ਸਟਾਪ ਲਾਤਾ ਸੀ ਸੋਇਸ਼ ਕਰਕੇ ਇਹ ਜੜੀਏ ਚੀਜ਼ ਹੈਗੀਆ ਇਹਨੂੰ ਸਿਧਾਂਤਿਕ ਤੌਰ ਤੇ ਗਲਤੀ ਮੰਨਿਆ ਜਾਂਦਾ ਹੈ ਇਸ ਕਰਕੇ ਉਹਨਾਂ ਨੇ ਬੇਨਤੀ ਕੀਤੀ ਆ ਕਿ ਕੀਰਤਨ ਦੇ ਆਰੰਭ ਤੋਂ ਪਹਿਲਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰੋ ਬਹੁਤ ਪਿਆਰ ਨਾਲ ਹਰ ਕ ਬਿਲੋਵ ਨਾਲ ਬਿਲੋਵ ਮੇਰੇ ਭਾਈ ਸਹਿਜ ਬਿਲੋਵ ਜੈਸੇ ਤਤ ਨਾ ਜਾਏ ਅਤੇ ਦੂਸਰੀ ਕਿ ਜਦੋਂ ਤੁਸੀਂ ਸਮਾਪਤੀ ਕਰਨੀ ਹੈ ਕੀਰਤਨ ਦੀ ਉਦੋਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰ ਲੋ ਪਰ ਸ਼ਬਦ ਦੇ ਚਲਦਿਆਂ ਦੇ ਦਰਮਿਆਨ ਮੈਂ ਜਿਹੜੀ ਤੁਸੀਂ ਦੋਦਰਾ ਟਕਸਾਲ ਦੀ ਗੱਲ ਕੀਤੀ ਹੈ ਉਹਨਾਂ ਦੇ ਜਾਪ ਤਪ ਸਮਾਗਮ ਜਿਹੜੇ ਕਰਦੀ ਹੈ ਸੰਗਤ ਮੈਂ ਉਹਨਾਂ ਦੇ ਜਾਣਕਾਰ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈਗੇ ਆ ਯੂ ਐਸ اے ਦੇ ਵਿੱਚ ਤਾਂ ਉਹ ਸਾਡੇ ਸਾਡਾ ਕੀਰਤਨ ਸਾਹਮਣੇ ਬੈਠ ਕੇ ਸੁਣਦੇ ਰਹਿਆ ਵੀਰ ਅਮਰਪਾਲ ਸਿੰਘ ਜੀ ਹੋਣੀ ਤਾਂ ਉਹ ਮੈਨੂੰ ਉਹਨਾਂ ਨੇ ਕਈ ਵਾਰੀ ਕਿਹਾ ਕਹਿੰਦੇ ਕਿ ਮੈਂ ਕਈ ਵਾਰੀ 1 2 ਵਾਰੀ ਸੰਗਤ ਦੇ ਕਹਿਣ ਤੇ ਅਸੀਂ ਇਦਾਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੈਨੂੰ ਬਕਾਇਦਾ ਉਹਨਾਂ ਨੇ ਰੋਕਿਆ ਕਿ ਗੁਰਬਾਣੀ ਦੇ ਸ਼ਬਦ ਨੂੰ ਤੁਸੀਂ ਇਸ ਤਰ੍ਹਾਂ ਪੇਸ਼ ਨਹੀਂ ਕਰ ਸਕਦੇ ਗੁਰਬਾਣੀ ਇੱਕ ਕੰਟੀਨਿਊ ਵਿਸ਼ਾ ਆ ਇੱਕ ਸ਼ਬਦ ਦੇ ਅੰਦਰ ਇੱਕ ਸਬਜੈਕਟ ਇੱਕ ਕੰਟੀਨਿਊ ਚੱਲ ਰਿਹਾ ਉਹਨੂੰ ਤੁਸੀਂ ਸਟਾਪ ਨਹੀਂ ਕਰ ਸਕਦੇ ਜਾਂ ਤਾਂ ਪਹਿਲਾਂ ਸਿਮਰਨ ਕਰੋ ਜਾਂ ਬਾਅਦ ਚ ਕਰੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਵੀ ਇਹਦੇ ਨਾਲ ਸਹਿਮਤ ਨਹੀਂ ਪਰ ਵਾਰ-ਵਾਰ ਵਾਰ-ਵਾਰ ਸਟੇਜ ਦੇ ਉੱਤੇ ਸੰਗਤ ਵਾਰ-ਵਾਰ ਦਬਾਅ ਪਾ ਰਹੀ ਹੈ ਜੀ ਤੁਸੀਂ ਸਿਮਰਨ ਨਹੀਂ ਕਰਾਉਂਦੇ ਤੁਸੀਂ ਸਿਮਰਨ ਦੇ ਖਿਲਾਫ ਆ ਤੇ ਮੈਂ ਕਹਿਆ ਸੀ ਅੱਜ ਕਰਤਾ ਤੇ ਅੱਜ ਤੁਸੀਂ ਟੋਕਤਾ ਮੈਂ ਉਹਨਾਂ ਦਾ ਰੈਫਰੈਂਸ ਫਿਰ ਉਸੇ ਸਟੇਜ ਦੇ ਉੱਤੇ ਅਗਲੇ ਦਿਨ ਅਗਲੇ ਸੰਡੇ ਮੈਂ ਉੱਥੇ ਦਿੱਤਾ ਸੋ ਸਾਡੀ ਸ਼ਾਂਤੀ ਦਾ ਕਾਰਨ ਜਿਹੜਾ ਹੈਗਾ ਸਿਮਰਨ ਆ ਅਸੀਂ ਸ਼ਾਂਤ ਹੁੰਨੇ ਆ ਦਿਮਾਗੀ ਤੌਰ ਦੇ ਰਹਿਤ ਮਰਿਆਦਾ ਦੇ ਵਿੱਚ ਵੀ ਲਿਖਿਆ ਹੈ ਕਿ ਨਿਤਨੇਮ ਤੋਂ ਪਹਿਲਾਂ ਤੁਸੀਂ ਅਕਾਲ ਪੁਰਖ ਦੇ ਸਿਮਰਨ ਦੇ ਵਿੱਚ ਜੁੜਨਾ ਤਾਂ ਕਿ ਤੁਹਾਡਾ ਦਿਮਾਗ ਜਿਹੜਾ ਹੈਗਾ ਉਹ ਇੱਕ ਵਾਰੀ ਸ਼ਾਂਤ ਹੋ ਜਾਏ ਸ਼ਾਂਤ ਦਿਮਾਗ ਦੇ ਅੰਦਰ ਜਦੋਂ ਤੁਸੀਂ ਗੁਰਬਾਣੀ ਦੀ ਕੋਈ ਵੀ ਪੰਕਤੀ ਬੋਲੋਗੇ ਤਾਂ ਉਹ ਇੱਕਦਮ ਡ੍ਰਿੱਲ ਕਰੇਗੀ ਉਹ ਗੱਲ ਸਮਝ ਆਏਗੀ ਉਸ ਬੰਦੇ ਨੂੰ ਗ੍ਰਹਿਣ ਹੋਏਗੀ ਫਿਰ ਇਸ ਤਰ੍ਹਾਂ ਕਰਨ ਨਾਲ ਕੰਟੀਨਿਊ ਹੌਲੀ-ਹੌਲੀ ਉਹਦੇ ਅੰਦਰ ਗੁਰਬਾਣੀ ਦੇ ਸਿਧਾਂਤ ਜਾਣੇ ਸ਼ੁਰੂ ਹੋਣਗੇ ਸੰਸਾਰ ਚ ਜੋ ਕੂੜ ਵਾਪਰ ਰਿਹਾ ਉਹ ਕੂੜ ਦੇ ਪਸਾਰੇ ਨੂੰ ਉਹ ਸਪਸ਼ਟ ਤੌਰ ਤੇ ਜਾਨਣਾ ਸ਼ੁਰੂ ਕਰੂਗਾ ਜਦ ਉਹ ਸਿਮਰਨ ਤੋਂ ਬਾਅਦ ਕੋਈ ਵੀ ਗੁਰਬਾਣੀ ਦੀ ਦਾ ਜਾਪ ਕਰਦਾ ਹੈ ਦੂਸਰੀ ਗੱਲ ਤੁਸੀਂ ਜਦੋਂ ਵੀ ਕੋਈ ਗੱਲ ਹੁੰਦੀ ਹੈ ਤੁਸੀਂ ਮਿਸ਼ਨਰੀ ਕਾਲਜ ਵਾਲਿਆਂ ਦੇ ਮਗਰ ਬਹਿ ਜਾਂਦੇ ਹੋ ਉਹਨਾਂ ਨੇ ਤੇ ਐਸਾ ਵੈਸੀ ਕੋਈ ਵੈਸੀ ਕੋਈ ਗੱਲ ਨਹੀਂ ਹੈ ਕਿ ਉੱਥੇ ਨਿਤਨੇਮ ਨਹੀਂ ਹੁੰਦਾ ਬਾਰ-ਬਾਰ ਤੁਸੀਂ ਉਹਨਾਂ ਦੀਆਂ ਵੈਬਸਾਈਟਸ ਤੇ ਜਾ ਕੇ ਚੈੱਕ ਕਰ ਲਓ ਕਿ ਉਹ ਤੇ ਜਿੱਦਾਂ ਦਾ ਤੁਸੀਂ ਨਿਤਨੇਮ ਕਹਿੰਦੇ ਹੋ ਉਦਾਂ ਦਾ ਨਿਤਨੇਮ ਕਰਦੇ ਆ ਉਹ ਤੇ ਜੇ ਨਿਤਨੇਮ ਕਰਨ ਨਾਲ ਹੀ ਅਸਲੀ ਗੁਰਸਿੱਖ ਹੈ ਤੇ ਜੇ ਕਿਸੇ ਕਪਤੀ ਬੰਦੇ ਨੇ ਨਿਤਨੇਮ ਕਰਕੇ ਤੇ ਦਾਵਾ ਕਰਦਾ ਕਿ ਮੈਂ ਰੋਜ਼ ਨਿਤਨੇਮ ਕਰਦਾ ਮੇਰੀ ਗੱਲ ਸੁਣੋ ਤਾਂ ਫਿਰ ਕੀ ਕਰੋਗੇ ਤੁਸੀਂ ਮਸਲਾ ਦੇ ਸਿਧਾਂਤ ਦਾ ਹੈ ਨਾ ਨਿਤਨੇਮ ਨਿੱਜੀ ਅਗਲੇ ਦੀ ਉਹ ਹੈਗੀ ਆ ਕਿ ਕੌਣ ਕਿੰਨਾ ਨਿਤਨੇਮ ਕਰਦਾ ਹੁਣ ਮੈਂ ਤੁਹਾਨੂੰ ਕੀ ਕੀ ਦੱਸਾਂ ਕਿ ਮੈਂ ਕਿੰਨਾ ਨਿਤਨੇਮ ਕਰਦਾ ਤੇ ਮੇਰਾ ਦੱਸਣ ਦਾ ਕਾਰਨ ਵੀ ਕੀ ਆ ਮੈਂ ਕਿਉਂ ਦੱਸਾਂ ਤੁਹਾਨੂੰ ਕਿਉਂਕਿ ਮੇਰਾ ਗੁਰੂ ਪ੍ਰਤੀ ਆਪਣੇ ਪ੍ਰਤੀ ਇੱਕ ਵਿਸ਼ਵਾਸ ਹੈ ਮੇਰੀ ਸ਼ਰਧਾ ਆ ਮੇਰੀ ਇੱਕ ਮੁਹੱਬਤ ਹੈ ਸਤਗੁਰੂ ਨਾਲ ਹੋ ਸਕਦਾ ਮੈਂ ਗੁਰਬਾਣੀ ਦਾ ਸਹਿਜ ਪਾਠ ਕਰਦਾ ਹੋਵਾਂ ਹੋ ਸਕਦਾ ਮੈਂ ਪੰਜ ਬਾਣੀਆਂ ਕਰਦਾ ਹੋਵਾਂ ਹੋ ਸਕਦਾ ਮੈਂ 15 ਕਰਦਾ ਹੋਵਾਂ ਠੀਕ ਹੈ ਜੀ ਹੋ ਸਕਦਾ ਮੈਂ ਦੋ ਹੀ ਕਰਦਾ ਹੋਵਾਂ ਹੋ ਸਕਦਾ ਮੈਂ ਕੋਈ ਵੀ ਨਾ ਕਰਦਾ ਹੋਵਾਂ ਠੀਕ ਹੈ ਜੀ ਤੇ ਹੋ ਸਕਦਾ ਮੈਂ ਜਿੰਨੀ ਮੈਂ ਬਾਣੀ ਪੜ੍ਹਦਾ ਓੰਨੀ ਤੁਸੀਂ ساری ਜ਼ਿੰਦਗੀ ਨਾਲ ਪੜ੍ਹੀ ਹੋਵੇ ਇਹ ਇਹ ਕੋਈ ਪੈਮਾਨਾ ਨਹੀਂ ਹੈਗਾ ਇਹ ਤਾਂ ਬਿਲਕੁਲ ਗਲਤ ਲੌਜੀਕ ਹੈ ਕਿ ਉਹ ਨੇਤਨੇਮ ਨਹੀਂ ਕਰਦੇ ਤੇ ਇਸ ਕਰਕੇ ਅਸੀਂ ਉਹਨਾਂ ਦੀ ਗੱਲ ਨਹੀਂ ਸੁਣਨੀ ਸੋ ਦੂਸਰੀ ਚੀਜ਼ ਤੁਸੀਂ ਗੱਲ ਕੀਤੀ ਹੈ ਕਿ ਤੰਤੀ ਸਾਜਾਂ ਦੀ ਜਿਹੜੀ ਪਰੰਪਰਾ ਬਾਰੇ ਉਸ ਬਾਰੇ ਮੈਂ ਤੁਹਾਨੂੰ ਯਾਦ ਦਿਵਾ ਦਿੰਦਾ ਕਿ ਉੱਥੇ ਇੱਕ ਫੈਸਲਾ ਆਇਆ ਸੀ ਅਕਾਲ ਤਖਤ ਸਾਹਿਬ ਦਾ ਕਿ ਅਸੀਂ ਪੁਰਾਣੀ ਰਿਵਾਇਤ ਨੂੰ ਰਿਵਾਈਵ ਕਰਨਾ ਚਾਹੁੰਦੇ ਹਾਂ ਇਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤਾਂ ਉੱਥੇ ਤੁਹਾਡਾ ਕੋਈ ਵੀ ਬਿਆਨ ਨਹੀਂ ਆਇਆ ਕਿ ਬਿਲਕੁਲ ਸਹੀ ਕਿਦਾ ਅਕਾਲ ਤਖਤ ਸਾਹਿਬ ਨੇ ਪ੍ਰਾਤਨ ਬਰਿਆਦਾ ਜਿਹੜੀ ਉਦਰਬਾਰ ਸਾਹਿਬ ਦੇ ਅੰਦਰ ਲਾਗੂ ਹੋਣੀ ਚਾਹੀਦੀ ਹੈ। ਉੱਥੇ ਜਿੰਨੇ ਹਰਮੋਨੀਅਮ ਨਾਲ ਕੀਰਤਨ ਕਰਨ ਵਾਲੇ ਮੈਂ ਮਾਫੀ ਮੰਗ ਕੇ ਕਹਿੰਨਾ ਮੇਰਾ ਕਿਸੇ ਨਾਲ ਵਿਰੋਧ ਨਹੀਂ ਆ ਤੇ ਉਹਨਾਂ ਦਿਨਾਂ ਦੇ ਵਿੱਚ ਮੀਡੀਆ ਚੈੱਕ ਕਰ ਲੋ ਮੇਰਾ ਇੱਕ ਵੀ ਬਿਆਨ ਨਹੀਂ ਆਇਆ ਸੀ ਕਿਸੇ ਵੀ ਕੀਰਤਨੀਏ ਦੇ ਖਿਲਾਫ ਜਾਂ ਹੱਕ ਦੇ ਵਿੱਚ ਪਰ ਅੱਜ ਮੈਨੂੰ ਬੋਲਣਾ ਪਿਆ ਕਿਉਂਕਿ ਅੱਜ ਤੁਸੀਂ ਬੋਲੇ ਆ ਤੇ ਮੈਂ ਵੀ ਬੋਲਿਆ ਤੁਸੀਂ ਕੀ ਕਿ ਹਰਮੋਨੀਅਮ ਦਾ ਹਰਮੋਨੀਅਮ ਦੇ ਉੱਤੇ ਤੁਹਾਡੀ ਖੋਈ ਵੀ ਮੈਨੂੰ ਕਿਤੇ ਡਿਬੇਟ ਜੇ ਕੋਈ ਕਮੈਂਟ ਨਜ਼ਰ ਨਹੀਂ ਆਇਆ ਈਵਨ ਕੇ ਹਰਮੋਨੀਅਮ ਵਾਲੇ ਸਿੰਘਾਂ ਨੇ ਜਿਹੜੇ ਕੀਰਤਨ ਕਰਦੇ ਆ ਉਹਨਾਂ ਨੇ ਮੈਂ ਕਮੈਂਟ ਪੜਦਾ ਹੁੰਦਾ ਸੀ ਸੋਸ਼ਲ ਮੀਡੀਆ ਤੇ ਏ ਰਬਾਬ ਵੀ afghan ਤੋਂ ਆਈ ਹੈ ਕਿਹੜਾ ਤੁਹਾਡਾ ਸਾਜ ਹੈਗਾ ਮਤਲਬ ਬਿਨਾਂ ਜਾਣਕਾਰੀ ਤੋਂ ਸਿੱਧੇ ਅਲੀਗੇਸ਼ਨ ਗੁਰੂ ਸਾਹਿਬਾਨਾਂ ਦੇ ਉੱਤੇ ਲਾਏ ਰਬਾਬ ਗੁਰੂ ਨਾਨਕ ਸਾਹਿਬ ਜੀ ਨੇ ਪਰੋਆਣੇ ਤੋਂ ਪਾਈ ਫਰੰਦੇ ਤੋਂ ਬਣਾਈ ਇਸ ਗੱਲ ਦਾ ਵੀ ਨਹੀਂ ਪਤਾ ਕੀਰਦਨੀਆਂ ਨੂੰ ਉਹ ਸਿੱਧਾ ਅਲੀਗੇਸ਼ਨ ਆਉਂਦੇ ਰਹਿ ਰਿਹਾ ਰਬਾਬ ਦਾ ਅਫਗਾਨਾ ਦਾ ਸਾਜ਼ ਹੈ ਅਫਗਾਨਾ ਦਾ ਸਾਜ਼ ਸਤਿਗੁਰੂ ਨੇ ਕੀਰਤਨ ਚ ਪ੍ਰਮਾਣ ਹੀ ਨਹੀਂ ਕੀਤਾ ਅਫਗਾਨੀ ਰਬਾਬ ਤਾਂ ਵਜਹੀ ਨਹੀਂ ਕੀਰਤਨ ਦੇ ਵਿੱਚ ਰਬਾਬ ਤਾਂ ਤੁਸੀਂ ਭਾਈ ਬਲਦੀਪ ਸਿੰਘ ਜੀ ਨੂੰ ਉਹਨਾਂ ਨੂੰ ਪੁੱਛੋ ਕਾਲ ਕਰਕੇ ਉਹਨਾਂ ਨੇ ਆਪਣੇ ਹੱਥਾਂ ਨਾਲ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਜੀ ਦੀ ਰਬਾਬ ਦੀ ਰੈਪਲੀਕਾ ਆਪਣੇ ਹੱਥਾਂ ਨਾਲ ਤਿਆਰ ਕੀਤੀ ਹੈ ਪੁੱਛੋ ਉਹਨਾਂ ਨੂੰ ਰਬਾਬ ਦਾ ਡਿਜ਼ਾਈਨ ਕੀ ਹੈ ਗੁਰੂ ਘਰ ਦੀ ਰਬਾਬ ਦਾ ਡਿਜ਼ਾਈਨ ਭਾਈ ਬਲਦੀਪ ਸਿੰਘ ਜੀ ਪ੍ਰੋਫੈਸਰ ਸੁਲਿੰਦਰ ਸਿੰਘ ਰਾਜ ਅਕੈਡਮੀ ਯੂਕੇ ਵਾਲੇ ਉਹ ਸਾਰੇ ਜਿੰਨੇ ਵੀ ਕੀਰਤਨੀਆਂ ਹੈਗੇ ਆ 33 ਸਾਜਾਂ ਨਾਲ ਕੀਰਤਨ ਕਰਦੇ ਉਹ ਇਸ ਗੱਲ ਤੇ ਵੱਡੇ ਤੌਰ ਤੇ ਹੱਕ ਦੇ ਵਿੱਚ ਆਗੇ ਰਬਾਬ ਕਿਹੜੀ ਹੈਗੀ ਆ ਪਰ ਰਾਗੀਆਂ ਨੇ ਉਹਨਾਂ ਦਿਨਾਂ ਦੇ ਵਿੱਚ 27 ਸਾਜਾਂ ਵਾਲਿਆਂ ਨੂੰ ਝੂਠਾ ਕਰਨ ਦੇ ਕਰਕੇ ਉਹਨਾਂ ਨੇ ਰਬਾਬ ਨੂੰ ਅਫਗਾਨੀ ਸਾਜ਼ ਕਹਿਤਾ ਜੀ ਇਹ ਜੇ ਬਾਜਾ ਜਰਮਨ ਤੋਂ ਆਇਆ ਤੇ ਰਬਾਬ ਵੀ ਅਫਗਾਨ ਤੋਂ ਆਈ ਮਤਲਬ ਕਿ ਸਿੱਧਾ ਗੁਰੂ ਨਾਨਕ ਸਾਹਿਬ ਦੇ ਸਵਾਲ ਜੱਕਿਆ ਪਰ ਕੋਈ ਨਹੀਂ ਬੋਲਿਆ ਮੈਂ ਵੀ ਨਹੀਂ ਬੋਲਿਆ ਉਹਦੋਂ ਕੁਛ ਨਹੀਂ ਕਿਹਾ ਫਿਰ ਉਸ ਤੋਂ ਬਾਅਦ ਸਰੰਦਾ ਗੁਰੂ ਅਰਜਨ ਸਾਹਿਬ ਨੇ ਬਣਾਇਆ ਹੁਣ ਸਰੰਦਾ ਕਿੱਥੋਂ ਕਹਿਣਗੇ ਰਾਗੀ ਕਿੱਥੋਂ ਆਇਆ ਤਾਂ ਉਸ ਗੁਰੂ ਅਰਗਵਿੰਦ ਸਾਹਿਬ ਸੱਜੇ ਬਾਦਸ਼ਾਹ ਨੇ ਇਜ਼ਾਦ ਕੀਤਾ ਉਹ ਕਿੱਥੋਂ ਕਹੋਗੇ ਕਿੱਥੋਂ ਆਇਆ ਉਹ ਤਾਂ ਬੜੇ ਸਵਾਲ ਸਾਨੂੰ ਉਸ ਵੇਲੇ ਮੈਂ ਨਹੀਂ ਬੋਲਿਆ ਤਾਂ ਅੱਜ ਤੱਕ ਕਿੰਨੇ ਮੈਨੂੰ ਲੱਗਦਾ 2 ਸਾਲ ਤਾਂ ਹੋ ਚੱਲੇ ਉਸ ਆਦੇਸ਼ ਨੂੰ ਕਿ ਅਗਾਲ ਤੱਕ ਸਭ ਵੱਲੋਂ ਸਰੂਨੀ ਕਮੇਟੀ ਨੂੰ ਆਦੇਸ਼ ਹੈ ਕਿ ਦੰਤੀ ਸਾਜ ਸ਼ੁਰੂ ਕਰੋ ਦਰਬਾਰ ਸਾਹਿਬ ਦੇ ਅੰਦਰ ਤੇ ਅਜੇ ਤੱਕ ਦੰਤੀ ਸਾਜਾਂ ਵਾਲਿਆਂ ਨੂੰ ਚੌਕਟ ਨਹੀਂ ਲੰਘਣ ਦਿੱਤਾ ਗਿਆ ਦਰਬਾਰ ਸਾਹਿਬ ਦੀ ਉਹਦਾ ਕਾਰਨ ਦੱਸ ਦਿਓ ਤੁਸੀਂ ਕਿ ਮਤਲਬ ਉਹ ਫੈਸਲੇ ਨੂੰ ਅਸੀਂ ਕਿੰਨਾ ਕਿ ਸੁਆਗਤ ਕੀਤਾ ਉਹਦਾ ਸਹੀ ਫੈਸਲਾ ਸੀ ਉਹ ਤੇ ਕਿਸੇ ਕੀਰਦਨੀਏ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਨਹੀਂ ਸੀ ਉਹ ਤੇ ਕੌਮ ਦੀਆਂ ਬੇਸਿਕ ਜਿਹੜੀਆਂ ਚੀਜ਼ਾਂ ਸਨ ਜਿੱਥੋਂ ਸ਼ੁਰੂ ਹੁੰਦੀਆਂ ਅਸੀਂ ਉਥੋਂ ਆਈਆਂ ਸਨ ਸਾਡੀਆਂ ਗੱਲਾਂ ਉਹਨਾਂ ਨੂੰ ਵੀ ਅਸੀਂ ਬਰਬਾਦ ਨਹੀਂ ਕੀਤਾ ਫੇਰ ਮੈਂ ਤੁਹਾਨੂੰ ਯਾਦ ਦਿਵਾ ਦਿੰਨਾ ਕਿ ਜਗਰਾਉਂ ਕੀਰਤਨ ਸਮਾਗਮ ਹੋਇਆ ਸੀ ਗੁਰੂ ਰਾਮਦਾਸ ਸਾਹਿਬ ਜੀ ਦੇ ਸ਼ਾਇਦ ਪ੍ਰਕਾਸ਼ਪੁਰਬ ਦੇ ਉੱਥੇ ਅਸੀਂ ਕੀਰਤਨ ਕੀਤਾ ਸੀ ਤੁਹਾਡੇ ਤੋਂ ਪਹਿਲਾਂ ਤੁਸੀਂ ਸਾਡੇ ਸਾਹਮਣੇ ਬੈਠੇ ਸੀ ਤਾਂ ਮੈਂ ਸਟੇਜ ਦੇ ਉੱਤੇ ਸੰਗਤ ਨੂੰ ਇਹ ਪੁੱਛਿਆ ਸੀ ਕਿ ਹੱਥ ਖੜਾ ਕਰਕੇ ਦੱਸੋ ਕਿ ਰਬਾਬ ਦੀ ਫੋਟੋ ਕਿਹੜੇ-ਕਿਹੜੇ ਸੰਗਤ ਦੇ ਘਰੇ ਲੱਗੀ ਹੋਈ ਆ ਮੇਬੀ ਮੈਨੂੰ ਲੱਗਦਾ ਤੁਹਾਡੇ ਘਰੇ ਨਹੀਂ ਲੱਗੀ ਹੋਊਗੀ ਇਸ ਕਰਕੇ ਸ਼ਾਇਦ ਮੈਂ ਨਹੀਂ ਦੱਸ ਸਕਦਾ ਤੇ ਇਸ ਕਰਕੇ ਤੁਸੀਂ ਉਹਦਾ ਗੁੱਸਾ ਕੀਤਾ ਹੋਊਗਾ ਫਿਰ ਮੈਂ ਪੁੱਛਿਆ ਇਹ ਗੱਲ ਕਹੀ ਸੀ ਕਿ ਜਿਹੜੇ ਫਿਲਮੀ ਤਰ੍ਹਾਂ ਦੇ ਅੱਦੇ ਸਤਗੁਰੂ ਜੀ ਦੀ ਬਾਣੀ ਗਾਇਨ ਕਰਦੇ ਆ ਉਹ ਸਿੱਧਾ-ਸਿੱਧਾ ਗੁਨਾਹਗਰ ਹਨ ਸਤਗੁਰੂ ਜੀ ਦੀ ਬਾਣੀ ਦੇ ਸੋ ਇਸ ਕਰਕੇ ਜਦੋਂ ਅਸੀਂ ਕੀਰਤਨ ਕਰਕੇ ਉੱਠ ਕੇ ਸਟੇਜ ਤੋਂ ਥੱਲੇ ਗਏ ਤਾਸੀਂ ਸਾਨੂੰ ਲੰਗਰ ਛਕਣ ਵਾਸਤੇ ਸਿੰਘਾਂ ਨੇ ਉਹਦੇ ਨਾਲ ਹੀ ਘਰ ਸੀ ਗੁਰਦੁਆਰਾ ਸਾਹਿਬ ਦੇ ਗਲੀ ਦੇ ਵਿੱਚ ਸਾਨੂੰ ਉੱਥੇ ਲੈ ਗਏ ਤੁਸੀਂ ਕੀਰਤਨ ਸਟਾਰਟ ਕੀਤਾ ਮੈਨੂੰ ਲੱਗਦਾ ਤੁਸੀਂ ਮੇਬੀ ਮੈਂ ਜਿਆਦਾ ਨਾ ਹੋਊਗਾ ਤੇ ਘੱਟੋ ਘੱਟ ਅੱਧਾ ਘੰਟਾ ਤੁਸੀਂ ਸਿਰਫ ਸਾਡੇ ਤੇ ਲਾਇਆ ਸੀ ਕੀਰਤਨ ਤੋਂ ਬਿਨਾ ਕਿਉਂਕਿ ਤੁਹਾਨੂੰ ਗੁੱਸਾ ਬਹੁਤ ਛੇਤੀ ਆ ਜਾਂਦਾ ਤੁਸੀਂ ਅਗਰੈਸਿਵ ਬਹੁਤ ਹੋ ਜਾਂਦੇ ਆ ਕਿਉਂਕਿ ਸੰਗਤ ਦੇਖਦੀ ਹੈ ਕਿ ਕਈ ਵਾਰੀ ਸਟੇਜ ਦੇ ਉੱਤੇ ਤੁਸੀਂ ਬਹੁਤ ਜ਼ਿਆਦਾ ਅਗਰੈਸਿਵ ਹੋ ਜਾਂਦੇ ਆ ਤੇ ਉਸ ਵੇਲੇ ਵੀ ਨਾਰਮਲ ਸੀ ਤੁਹਾਡੇ ਸੁਭਾਅ ਦਾ ਹਿੱਸਾ ਸੀ ਕੀਰਤਨੀਆਂ ਇੰਨਾ ਅਗਰੈਸਿਵ ਨਹੀਂ ਹੋਣਾ ਚਾਹੀਦਾ ਪਰ ਤੁਸੀਂ ਹੋਨੇ ਆ ਤੁਸੀਂ ਉੱਥੇ ਇਹ ਗੱਲ ਕਹੀ ਸੀ ਕਿ ਕੱਲ ਦੇ ਜੰਮੇ ਜਵਾਗ ਸਾਨੂੰ ਦੱਸਣਗੇ ਕੀਰਤਨ ਕੀ ਹੁੰਦਾ ਮੇਬੀ ਜੇ ਤੁਹਾਨੂੰ ਇਸ ਗੱਲ ਦੀ ਗਵਾਹ ਸਾਰੀ ਸੰਗਤ ਹੈਗੀ ਹੈ ਜਿਹੜਾ ਗਰਾਉਂਡ ਦੀ ਜੇ ਨਹੀਂ ਤਾਂ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਉਹਦੀ ਕੋਈ ਰਿਕਾਰਡਿੰਗ ਜਿਹੜੀ ਲਾਈਵ ਜਾਂ ਕੋਈ ਉਹਨਾਂ ਨੇ ਸੇਵ ਕੀਤੀ ਹੋਊਗੀ ਤਾਂ ਮੈਂ ਕੋਸ਼ਿਸ਼ ਕਰਾਂਗਾ ਵੀ ਉਹ ਪ੍ਰਾਪਤ ਕਰਨ ਦੀ ਤੇ ਮੈਂ ਤੁਹਾਨੂੰ ਸੈਂਡ ਵੀ ਕਰ ਦਾਂਗਾ ਵੀ ਆ ਤੁਸੀਂ ਕੀ ਬੋਲੇ ਸੀ ਉਦੋਂ ਤੋ ਜੋ ਮੈਨੂੰ ਯਾਦ ਹੈ ਕਿਉਂਕਿ ਕਾਫੀ 2 2.5 ਸਾਲ ਪੁਰਾਣੀ ਗੱਲ ਹੈ ਤਾਂ ਤੁਸੀਂ ਉਥੇ ਇਹ ਗੱਲ ਬੋਲੀ ਸੀ ਕੱਲ ਦੇ ਜੰਮੇ ਜਵਾਗ ਸਾਨੂੰ ਦੱਸਣਗੇ ਕਿਰਤਨ ਕਿਵੇਂ ਕਰੀਦਾ ਅਸੀਂ ਤਾਂ ਗਾਣਿਆਂ ਦੀਆਂ ਧੁਨਾ ਦੇ ਉੱਤੇ ਕੀਰਤਨ ਸੁਣਾਇਆ ਸੰਗਤ ਨੂੰ ਸਾਨੂੰ ਤੇ ਕਿਸੇ ਨੇ ਕਿਹਾ ਨਹੀਂ ਉਹ ਅੱਜ ਤੱਕ ਤੋ ਇਹ ਚੀਜ਼ ਅਸੀਂ ਉਦੋਂ ਬਰਦਾਸ਼ਤ ਕਰੀ ਅਸੀਂ ਵਿਦਵਾਨ ਦੇ ਵਿੱਚ ਆ ਕੇ ਮਾਈਕ ਫੜ ਸਕਦੇ ਸੀ ਉਸ ਵੇਲੇ ਮੇਰੇ ਕੋਲ ਲੌਜੀਕ ਹੈਗੇ ਸਾਨੂੰ ਮੈਂ ਦੇ ਸਕਦਾ ਸੀ ਪਰ ਮੈਂ ਗਿਆ ਕੇ ਸੰਗਤ ਜਿਹੜੀ ਆ ਉਹ ਬਹੁਤ ਵੱਡੇ ਲੈਵਲ ਤੇ ਪਰੇਸ਼ਾਨ ਹੋਏਗੀ ਹੁਣੇ ਅਸੀਂ ਕੀਰਤਨ ਕਰ ਗਏ ਆ ਹੁਣੇ ਅਸੀਂ ਜੰਗ ਕਰ ਰਹੇ ਆ ਉਸ ਤੋਂ ਬਾਅਦ ਕਿਸੇ ਭੱਦਰਪੁਰਸ਼ ਨੇ ਮੇਬੀ ਕਿਸੇ ਪੱਤਰਕਾਰ ਨੇ ਉਹ ਸਾਡੀ ਜਿਹੜੀ ਅਖਬਾਰ ਦੇ ਵਿੱਚ ਉਹ ਖਬਰ ਲਾ ਦਿੱਤੀ ਕਿ ਦੋ ਕੀਰਤਨੀਆਂ ਜਿਹੜੇ ਆ ਉਹ ਆਪਸ ਦੇ ਵਿੱਚ ਭੜ ਗਏ ਜਦ ਕਿ ਅਸੀਂ ਭੜੇ ਨਹੀਂ ਸੀ ਮੈਂ ਤਾਂ ਆਪਣੀ ਗੱਲ ਰੱਖੀ ਤੁਸੀਂ ਉਹਨੂੰ ਗੱਲ ਨੂੰ ਬੁੱਠੇ ਪਾਸੇ ਲੈ ਗਏ ਤਾਂ ਉਹ ਗੱਲ ਦਾ ਖੁਸ਼ ਬਤੰਗੜ ਬਣ ਗਿਆ ਉਹਨੇ ਖਬਰ ਲਾਈ ਉਹ 2-3 ਪੱਤਰਕਾਰ ਮੇਰੇ ਕੋਲ ਕੈਮਰਾ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹੇ ਮੈਂ ਉਹਨਾਂ ਨੂੰ ਮਨਾ ਕੀਤਾ ਕਿ ਮੈਂ ਕਿਤੇ ਵੀ ਮੀਡੀਆ ਦੇ ਨਹੀਂ ਜਾਣਾ ਮੈਂ ਕਿਸੇ ਵੀ ਬਿਆਨ ਨਹੀਂ ਦੇਣੀ ਮੈਂ ਉਹ ਸਦਕਾਰਯੋਗ ਹੈਗੇ ਆ ਭਾਈ ਮਨਪ੍ਰੀਤ ਸਿੰਘ ਜੀ ਉਹਨਾਂ ਨੂੰ ਸੰਗਤ ਸੁਣਦੀ ਹੈ ਤੇ ਸਾਨੂੰ ਵੀ ਸੰਗਤ ਨੇ ਬਿਆਰ ਬਹੁਤ ਕੀਤਾ ਅਸੀਂ ਕੌਨਫਲਿਕਟ ਨਹੀਂ ਕਰਨਾ ਤੇ ਅਸੀਂ ਤੁਹਾਡੀਆਂ ਵਿਊਅਰ ਦੇ ਜਿਹੜੇ ਵਿਊ ਆਉਂਦੇ ਨੇ ਤੁਹਾਨੂੰ ਉਹਦੇ ਟੁਕੜਾ ਦੇ ਅਸੀਂ ਗਵਾਹ ਨਹੀਂ ਬਣਨਾ ਤੋ ਮੈਂ মিডিਆ ਤੋਂ ਵੈਸੇ ਵੀ ਮੈਂ ਦੂਰ ਰਹਿਣਾ ਕਿ ਅਸੀਂ ਉਹਨਾਂ ਦੇ ਜਿਹੜੇ ਸਾਡੇ ਪੰਥ ਦੇ ਜਿਹੜੇ ਮਸਲੇ ਹੈਗੇ ਆ ਉਹਨਾਂ ਨੂੰ ਅਸੀਂ ਅਸੀਂ ਟੁਕੜਨਾ ਦਈਏ ਤਾਂ ਕਿ ਉਹ ਉਹਨਾਂ ਦਾ ਖਲਾਰਾ ਪਾਉਣ ਹਨਾ ਜੀ ਤੋ ਇਹ ਅਸੀਂ ਇਸ ਗੱਲ ਤੇ ਤੁਸੀਂ ਅੰਦਾਜ਼ਾ ਲਾ ਲਓ ਤੇ ਅੱਜ ਜੇ ਕਿਸੇ ਨੇ ਕੁਝ ਕਿਹਾ ਤੇ ਅੱਜ ਤੁਸੀਂ ਉਹਨੂੰ ਇਨਡਾਇਰੈਕਟਲੀ ਤੁਸੀਂ ਉਹਨਾਂ ਨੂੰ ਤਮਕਾਰ ਰਹੇ ਆ ਕਿ ਫਿਰ ਮੈਂ ਅਸੀਂ ਖੋਲਾਂਗੇ ਸਾਰਾ ਕੁਝ ਇਦਾਂ ਕਰਾਂਗੇ ਇਦਾਂ ਤੇ ਫਿਰ ਬਹੁਤ ਕੁਝ ਹੈਗਾ ਜੀ ਖੋਲਣੋ ਤੁਸੀਂ ਖੋਲਣ ਇੱਕ ਪਾਸੇ ਤੁਸੀਂ ਖੋਲਣ ਲੱਗੋਗੇ ਇੱਕ ਪਾਸੇ ਦੂਜੇ ਖੋਲਣ ਲੱਗਣਗੇ ਖੋਲਦਿਆਂ ਖੋਲਦਿਆਂ ਮੈਂ ਮਹਿਸੂਸ ਕੀਤਾ ਆ ਕਿ ਅਸੀਂ ਲੀਰਾ ਹੋ ਗਏ ਜੇ ਭਾਈ ਸਾਹਿਬ ਪਾੜ ਗਈ ਸਾਡਾ ਰਿਆ ਕੱਖ ਨਹੀਂ ਮੈਂ ਮੈਂ ਕਹਿਣਾ ਨਹੀਂ ਸੀ ਜਾਂਦਾ ਪਰ ਅੱਜ ਤੁਹਾਡੀ ਆਡੀਓ ਸੁਣ ਕੇ ਮੇਰਾ ਮਨ ਬੜਾ ਭਰਿਆ ਕਿ ਅਸੀਂ ਕੁਝ ਵੀ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਕੁਝ ਵੀ ਸਾਜਿਸ਼ ਅਧੀਨ ਹੋ ਰਿਹਾ ਹੈ ਮਤਲਬ ਸਾਡੇ ਹਾਲਤ ਬੜੀ ਮਾੜੀ ਹੋ ਗਈ ਜੇ ਸਾਡੇ ਬੱਚੇ ਇੰਨੇ ਪਾੜਗੇ ਹੋਏ ਆ ਕਿ ਉਹ ਸਿੱਧੇ ਸਿੱਧੇ ਸਾਨੂੰ ਸਵਾਲ ਕਰਦੇ ਆ ਕਿ ਜਿਹੜੀ ਮਰਿਆਦਾ ਦੀ ਤੁਸੀਂ ਗੱਲ ਕਰਦੇ ਆ ਉਹ ਮੰਨੀਏ ਕਿ ਜਿਹੜੀ 128 ਮਰਿਆਦਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਚਲਦੀਆਂ ਸੀ ਉਹ ਮੰਨੀਏ ਕਿੰਨੇ ਢੜੇ ਹੋ ਗਿਆ ਆ ਨਿਸ਼ਾਨ ਸਾਹਿਬ ਦੀ ਗੱਲ ਸੀ ਇੱਕ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਇਆ ਸੀ ਚੰਗਾ ਭਲਾ ਸਾਰਿਆਂ ਦੇ ਸਮਝ ਆ ਰਿਹਾ ਸੀ ਤੁਸੀਂ ਦੇਖੋਗੇ ਸਾਡੇ ਨਾਮੀ ਕਹਾਉਣ ਵਾਲੇ ਬੰਦੇ ਜਿਹੜੇ ਨੇ ਉਹਨਾਂ ਨੇ ਕਿਦਾਂ ਚੀਕਾਂ ਮਾਰ ਮਾਰ ਕੇ ਗਿਆ ਜੀ ਨਹੀਂ ਜੀ ਅਸੀਂ ਤੇ ਭਗਵਾ ਹੀ ਚੜਾਵਾਂਗੇ ਅਸੀਂ ਭਗਵਾ ਹੀ ਜੜਾਵਾਂਗੇ ਉਹਨਾਂ ਨੂੰ ਤਕਲੀਫ ਹੋ ਗਈ ਕੀ ਇਹਦੇ ਵਿੱਚ ਮਾੜੀ ਗੱਲ ਸੀ ਕਿ ਜੇ ਅਸੀਂ ਆਪਣਾ ਨੀਲਾ ਰੰਗ ਸੁਨਮਈ ਕਲਰ ਜਿਹੜਾ ਨੀਲਾ ਹੈ ਉਹ ਚੜਾ ਦਈਏ ਜਾਂ ਅਸੀਂ ਬਸੰਤੀ ਸਰੋ ਫੁੱਲਾ ਕਲਰ ਚੜਾ ਦਈਏ ਇਹਦੇ ਵਿੱਚ ਦਿੱਕਤ ਕੀ ਸੀ ਪਰ ਤੁਸੀਂ ਦੇਖੋ ਵੀ ਉੱਥੇ ਵੀ ਕਿੰਨਾ ਰੌਲਾ ਪਿਆ ਉਹਦਾ ਕਾਰਨ ਹੈ ਕਿਉਂਕਿ ਅਸੀਂ ਲੀਰਾਂ ਹੋ ਗਏ ਸਾਡੀ ਖੇਦੋ ਖਿਲਰ ਚੁੱਕੀ ਆ ਮੈਂ ਮੈਂ ਕਈ ਸੰਪਰਦਾਵਾਂ ਜਿਹੜੀਆਂ ਹੁਣ ਤੱਕ ਨਾਮੀ ਸੰਪਰਦਾਵਾਂ ਨੇ ਉਹਨਾਂ ਦੇ ਕਈ ਸਿੰਘਾਂ ਨਾਲ ਮੇਰਾ ਪ੍ਰੇਮ ਹੈ ਅਸੀਂ ਤਾਂ ਅਜੇ ਤੱਕ ਗੁਤਮ ਗੱਥਾ ਨਹੀਂ ਹੋਈ। ਆ ਸਾਡੀ ਅਜੇ ਤੱਕ ਬਹਿਸ ਨਹੀਂ ਹੋਈ। ਅਸੀਂ ਸਾਰੇ ਇਸ ਗੱਲ ਤੇ ਸਹਿਮਤ ਹਾਂ ਕਿ ਜੋ ਤੈਨੂੰ ਲੱਗਦਾ ਕਿ ਕਿਉਂਕਿ ਮੇਨ ਕੰਮ ਹੈਗਾ ਜਿਹੜਾ ਉਹ ਹੈ ਇਸ਼ਕ ਉਹ ਹੈ ਮੁਹੱਬਤ ਜਿਹੜਾ ਜਿਹੜਾ ਗੁਰੂ ਨਾਲ ਜਿਸ ਤਰ੍ਹਾਂ ਦੀ ਮੁਹੱਬਤ ਕਰ ਰਿਹਾ ਉਹਦੀ ਮੁਹੱਬਤ ਨੂੰ ਸਾਨੂੰ ਪ੍ਰਮਾਣ ਕਰਨਾ ਪਊਗਾ। ਜਿੱਥੇ-ਜਿੱਥੇ ਸਾਨੂੰ ਲੱਗਦਾ ਕਿ ਆ ਕਮੀਆਂ ਨੇ ਉਹ ਕੋਈ ਭਰਾ ਜੇ ਤੁਹਾਨੂੰ ਦੱਸ ਰਿਹਾ ਹੈਗਾ ਕਿ ਤੁਹਾਡੇ ਜੇ ਕਮੀਆਂ 19 ਮੰਨ ਲਓ 19 ਮੰਨ ਕੇ ਉਹ ਤੋਂ ਅੱਗੇ ਚੱਲੋ। ਤੇ ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਨੇ ਤੁਹਾਡੇ ਨਾਲ ਸਹਿਮਤ ਹੋਣਾ। ਜੇ 33 ਸਾਈ ਦੀ ਗੱਲ ਕੀਤੀ ਹੈ ਤਾਂ ਗੁਰੂ ਨਾਨਕ ਸਾਹਿਬ ਦੀ ਰਵਾਬ ਆ ਨਾ ਕਿ ਨਵਜੋਤ ਸਿੰਘ ਦੀ ਰਵਾਬ ਆ ਨਾ ਭਾਈ ਬਲਦੀਪ ਸਿੰਘ ਦੀ ਰਵਾਬ ਆ ਨਾ ਪ੍ਰੋਫੈਸਰ ਸਰੇਂਦਰ ਸਿੰਘ ਦੀ ਰਵਾਬ ਆ ਨਾ ਕਿਸੇ ਪ੍ਰਿੰਸੀਪਲ ਸੁਖਵੰਦ ਸਿੰਘ ਦੀ ਰਵਾਬ ਆ ਰਵਾਬ ਤਾਂ ਗੁਰੂ ਨਾਨਕ ਸਾਹਿਬ ਦੀ ਹੈ ਅਸੀਂ ਤਾਂ ਉਹਨੂੰ ਇਸ਼ਕ ਕਰਨ ਵਾਲੇ ਆ। ਠੀਕ ਹੈ ਜੀ। ਸੋ ਅਖੀਰ ਦੇ ਮੈਂ ਹੀ ਇੱਕ ਤੁਹਾਨੂੰ ਗੱਲ ਕਹਿਣਾ ਚਾਹੁੰਨਾ ਹੈ ਕਿ ਗਿਆਨ ਸਿੰਘ ਜੀ ਹੈਗੇ ਆ ਨਾਮਦਾਰੀ ਉਹ ਜੋੜੀ ਵਜਾਉਂਦੇ ਆ ਉਹ ਉਹਨਾਂ ਨੇ ਜੂਨ ਦੇ ਵਿੱਚ ਸਾਡੇ ਕੋਲ ਕੈਂਪ ਤੇ ਆਏ ਸਨ ਉਹਨਾਂ ਨੇ ਉੱਥੇ ਇੱਕ ਗੱਲ ਬੋਲੀ ਸੀ ਉਹ ਕਹਿੰਦੇ ਕਿ ਅੱਜ ਜਿਹੜੇ ਲੋਕ ਹਰਮੋਨੀਅਮ ਦੀ ਗੱਲ ਅੱਜ ਅਕਾਲ ਤਖਸਾਲ ਨੇ ਕੀਤੀ ਹੈ ਅਸੀਂ ਨਹੀਂ ਕੀਤੀ ਜਸੇਦਾਰਾ ਨੇ ਕੀਤੀ ਹੈ ਅਸੀਂ ਅਕਾਲ ਤਖਸਾਲ ਦੇ ਹੁਕਮ ਤੋਂ ਪਹਿਲਾਂ ਪਤਾ ਨਹੀਂ 2 ਸਾਲ ਪਹਿਲਾਂ ਦੇ ਅਸੀਂ ਸਾਜ ਲੈ ਕੇ ਅਸੀਂ ਕੀਰਤਨ ਕਰ ਰਹੇ ਹਾਂ ਤਾਂ ਉਹ ਤੋਂ ਬਾਅਦ 2 ਸਾਲ 2 ਢਾਈ ਸਾਲ 3 ਸਾਲ ਬਾਅਦ ਹੁਕਮ ਆਉਂਦਾ ਹੈ ਕਿ ਇਹ ਆਦੇਸ਼ ਕਰਦੇ ਆਂ ਕਿ ਅਸੀਂ ਹਰਮੋਨੀਅਮ ਜਿਹੜਾ ਉਹਨੂੰ ਬਾਹਰ ਕੀਤਾ ਜਾਵੇ ਸ੍ਰੀ ਦਰਬਾਰ ਸਾਹਿਬ ਤੋਂ ਤਾਂ ਅਸੀਂ ਤੇ ਨਹੀਂ ਕਿਹਾ ਜੇ ਇਸ ਤਰ੍ਹਾਂ ਨੂੰ ਕਿ ਇਦਾਂ ਕਹੋ ਠੀਕ ਹੈ ਜੀ ਤਾਂ ਅਸੀਂ ਤੇ ਆਪਣੇ ਹਿਸਾਬ ਨਾਲ ਇਸ਼ਕ ਕਰ ਰਹੇ ਹਾਂ ਮੁਹੱਬਤ ਕਰ ਰਹੇ ਹਾਂ ਆਪਣੇ ਹਿਸਾਬ ਨਾਲ ਚੱਲ ਰਹੇ ਹਾਂ ਉਹਦੇ ਰਸਤੇ ਦੇ ਵਿੱਚ ਇੱਕ ਪੌੜੀ ਆਉਂਦੀ ਹੈ ਹਨਾ ਤਾਂ ਉਹ ਪੌੜੀ ਨੂੰ ਅਸੀਂ ਲੰਘ ਗਏ ਰਾਮ ਨਾਲ ਕਿਉਂਕਿ ਉਹ ਪੌੜੀ ਸਾਡੇ ਨੂੰ ਕੋਲ ਸੀ ਜਿਹਦੇ ਨਹੀਂ ਅਨਕੂਲ ਸੀ ਉਹ ਰੋਲਾ ਪਾ ਰਹੇ ਸਾਨੂੰ ਉਹਨਾਂ ਨੇ ਗੁਰੂ ਸਾਹਿਬ ਦੇ ਸਾਜਾਂ ਨੂੰ ਮੰਨਦਾ ਚੰਗਾ ਬੋਲਿਆ ਇਹ ਤੂਤੀਆਂ ਲੈ ਕੇ ਆ ਜਾਂਦੇ ਆ ਜੀ ਇਹ ਜੀ ਤੂੰਬੀਆਂ ਵਾਲੇ ਆਗੇ ਜੀ ਹਨਾ ਜੀ ਉਦੋਂ ਵੀ ਸੋਸ਼ਲ ਮੀਡੀਆ ਤੇ ਬੜਾ ਕੁਝ ਬੋਲਿਆ ਅਰਬਾਬ ਵਾਸਤੇ ਜਿਹੜੇ ਭੱਦੇ ਸ਼ਬਦ ਵਰਤੇ ਗਏ ਸਦਕਾਰ ਯੋਗ ਸਾਡਾ ਇਨਸਟਰੂਮੈਂਟ ਹੈ ਹਨਾ ਜੀ ਇਹ ਤੂੰਬੀਆਂ ਵਜਾਉਂਦੇ ਨੇ ਸਟੇਜ ਤੇ ਇਦਾਂ ਕਰਦੇ ਆ ਜੀ ਇਦਾਂ ਕਰਦੇ ਆ ਨਾ ਤੋਂ ਉਦੋਂ ਨਹੀਂ ਕੋ ਬੋਲਿਆ ਤੇ ਗਿਆਨ ਸਿੰਘ ਜੀ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਵੀ ਜਿੱਦਾਂ ਅੱਜ ਇਹ ਚੀਕਾ ਮਾਰ ਰਹੇ ਆ ਨਾ ਸੋਸ਼ਲ ਮੀਡੀਆ ਤੇ ਰਾਗੀ ਆ ਗਏ ਨੇ ਫਿਰ ਉਹ ਇੰਟਰਵਿਊਜ਼ ਕਰ ਰਹੇ ਨੇ ਚੈਨਲਜ਼ ਦੇ ਨਾਲ ਤੇ ਜਿੱਦਾਂ ਉਹੋ ਆਏ ਆ ਉਦਾਂ ਕਦੇ ਰਬਾਬੀਆਂ ਨੇ ਘਾਹ ਵੇਚ ਕੇ ਤੇ ਦੱਤਨਾ ਵੇਚ ਕੇ ਗੁਜ਼ਾਰਾ ਕੀਤਾ ਉਦੋਂ ਰਬਾਬੀ ਨਹੀਂ ਦਿਸੇ ਕਿਸੇ ਨੂੰ ਕਿ ਅਸੀਂ ਉਹਨਾਂ ਨੂੰ ਚੱਕ ਕੇ ਬਾਹਰ ਮਾਰਿਆ ਤੇ ਉਹ ਵਿਚਾਰੇ ਦੱਤਨਾ ਵੇਚ ਕੇ ਤੇ ਘਾਹ ਵੇਚ ਕੇ ਗੁਜ਼ਾਰਾ ਕਰਦੇ ਠੀਕ ਹੈ ਜੀ ਪਰ ਅੱਜ ਜੇ ਹਾੜੇ ਦੀ ਗੱਲ ਆ ਗਈ ਤੇ ਹੁਣ ਸਾਨੂੰ ਤਕਲੀਫ ਹੋ ਰਹੀ ਹੈ ਤੇ ਉਹਨਾਂ ਦੀ ਤਕਲੀਫ ਕੌਣ ਜਾਣੂਗਾ ਹਨਾ ਕਿ ਦੀ ਸੋਹਣੀ ਗੱਲ ਉਹਨਾਂ ਨੇ ਕੀਤੀ ਕਹਿੰਦੇ ਕਿ ਰਾਗ ਰਤਨ ਪਰਿਵਾਰ ਭਰੀਆਂ ਭਾਈ ਬਲਦੀਪ ਸਿੰਘ ਜੀ ਕਹਿੰਦੇ ਸਨ ਕਿ ਇਹ ਸਾਰੇ ਪਰਿਵਾਰ ਸਨ ਇਕੱਠੇ ਹੋ ਕੇ ਕੀਰਤਨ ਕਰਦੇ ਸੀ ਕਹਿੰਦੇ ਜਦੋਂ ਤੁਸੀਂ ਰਾਗ ਘੜ ਤੰਦਰੋਂ ਉਹ ਕਹਿੰਦੇ ਆਪਣਾ ਜਿਹੜੇ ਪਰਿਵਾਰ ਸਨ ਸਾਜਾਂ ਦਾ ਉਹ ਵੀ ਲੈ ਕੇ ਬਾਹਰ ਆ ਗਈ ਤਾਂ ਹੁਣ ਹੁਣ ਅਸੀਂ ਇਹਨੂੰ ਕਹਿੰਦੇ ਆ ਕਿ ਬੜੀ ਪ੍ਰਾਰਥਨ ਸ਼ੈਲੀ ਹੈ ਜੇ ਕੋਈ ਕੀਰਤਨ ਕਰਦਾ ਹੈਗਾ ਜਦ ਕਿ ਸ਼ੈਲੀ ਸਾਡੀ ਪ੍ਰਾਰਥਨ ਨਹੀਂ ਸਾਡੀ ਹੈ ਹੀ ਸਾਡੀ ਸ਼ੈਲੀ ਏ ਸੀ। ਤੋਂ ਇਸ ਕਰਕੇ ਥੋੜਾ ਜਾ ਮਤਲਬ ਇਹ ਜਿਹੜਾ ਥ੍ਰੈਟ ਨਾ ਜੀ ਇਹਨੂੰ ਥ੍ਰੈਟ ਨਾ ਦਿਓ ਪਿਆਰ ਨਾਲ ਬੇਨਤੀ ਕਰੋ ਗੱਲ ਨੂੰ ਸਮਝੋ ਕਿ ਉਹਨਾਂ ਨੇ ਵਾਹਿਗੁਰੂ ਸਿਮਰਨ ਪਹਿਲਾਂ ਜਾਂ ਬਾਅਦ ਵਿੱਚ ਕਰਨ ਵਾਸਤੇ ਗਿਆ ਪੰਕਤੀਆਂ ਦੀ ਤਰੋੜ ਮਰੋੜ ਕਰਨੀ ਜਾਇਜ਼ ਨਹੀਂ ਹੈ ਤੇ ਇਹ ਤੁਸੀਂ ਕਿਤੇ ਵੀ ਬੈਠ ਜਾਓ ਕਿਸੇ ਵੀ ਬੈਠਕ 'ਚ ਬੈਠ ਜਾਓ ਤੁਸੀਂ ਵਿਦਵਾਨਾਂ ਨਾਲ ਬੈਠ ਜੋ ਕੌਮਦਿਆਂ ਨਾਲ ਉਹ ਤੁਹਾਨੂੰ ਇਹੀ ਜਵਾਬ ਦੇਣਗੇ ਹੁਣ ਮੰਨ ਲਓ ਬਾਣੀ ਦੀ ਪੰਕਤੀ ਹੈ ਬਿਨ ਬਿਲਬੇ ਸ਼ਾਂਤ ਨਾ ਉਭਜੈ ਹਨਾ ਤਿਲਪਲ ਰਹਿ ਨਾ ਜਾਏ ਹੁਣ ਇਹ ਸੰਪੂਰਨ ਸਨੇਹਾ ਆ ਹੁਣ ਮੈਂ ਇੱਥੇ ਕਹੀ ਜਮਾ ਬਿਨ ਬਿਲਬੇ ਸ਼ਾਂਤ ਨਾ ਉਭਜੈ ਤੇ ਹੁਣ ਇੱਥੇ ਮੈਂ ਸਿਮਰਨ ਸ਼ੁਰੂ ਕਰਦਾ 10 ਮਿੰਟ ਸਿਮਰਨ ਕਰਾ ਕੇ ਤੇ ਫਿਰ ਮੈਂ ਗੱਲ ਕਹਾਂ ਕਿ ਤਿਲਪਲ ਰਹਿ ਨਾ ਜਾਏ ਹਨਾ ਹਰ ਸਾਧਾ ਸਰਣਾਗਦੀ ਨਾਨਕ ਆਸ ਪੁਜਾਏ ਜੇ ਮੈਂ ਇਹ ਗੱਲ ਸਿਮਰਨ ਦੇ ਵਿੱਚ ਕਹਾਂ ਤੇ ਜੇ ਇਹੀ ਗੱਲ ਮੈਂ ਇਕੱਲੇ ਸ਼ਬਦ ਦੇ ਵਿੱਚ ਕਹਾਂ ਤੇ ਬਾਅਦ ਵਿੱਚ ਸਿਮਰਨ ਕਰਾਲਾਂ ਤੇ ਮੈਨੂੰ ਘਾਟ ਆ ਗਈ ਐ ਇਸ ਗੱਲ ਦੇ ਵਿੱਚ